ਲੰਗ ਜਿਹੜਾ ਕਿ ਪਟਿਆਲੇ ਦੇ ਬਹੁਤ ਨੇੜੇ ਹੈ, ਪਿਛਲੀ ਵਾਰ ਵੀ ਮੈਂ ਆਪ ਜੀ ਦੇ ਦਰਸ਼ਨ ਕਰਨ ਆਇਆ ਸੀ। ਸਾਰੇ ਜਿਹੜੇ ਇੱਥੇ ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ, ਮੇਰੇ ਬੱਚੇ, ਭਰਾ, ਜੋ ਵੀ ਇਸ ਗਰਮੀ 'ਚ ਆ ਕੇ ਇੱਥੇ ਮੇਰੇ ਵਿਚਾਰ ਸੁਣ ਰਹੇ ਹੋ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਜਿਹੜੀ ਮਤਲਬ ਦੀ ਹੈ ਜਾਂ ਮਕਸਦ ਦੀ ਹੈ, ਉਹ ਆਜੋ ਆਜੋ। ਜਿਹੜੀ ਮਤਲਬ ਦੀ ਗੱਲ ਹੈ ਤੇ ਮਕਸਦ ਦੀ ਗੱਲ ਹੈ, ਉਹ ਸੁਖਵਿੰਦਰ ਸਿੰਘ ਨੇ ਤਕਰੀਬਨ ਸਾਰੀ ਹੀ ਸਮਝਾ ਦਿੱਤੀ ਹੈ। ਅੱਜ ਇਲੈਕਸ਼ਨ ਫਿਰ ਹੋ ਰਹੀ ਹੈ, ਪਹਿਲਾਂ ਵੀ ਹੋਈਆਂ ਨੇ, ਅੱਗੇ ਵੀ ਹੋ ਸਕਦੀਆਂ ਨੇ ਤੇ ਹੋਣਗੀਆਂ। 45 47 ਸਾਲ ਤੋਂ ਆਪਾਂ ਦੇਖ ਰਹੇ ਹਾਂ ਕਿ ਜਿਹਨੂੰ ਵੀ ਅਸੀਂ ਵੋਟ ਪਾਉਂਦੇ ਹਾਂ ਪੰਜਾਬ ਦੇ ਲੋਕ, ਉਹ ਬੰਦਾ ਉਹ ਗੱਲਾਂ ਜੋ ਆਪਣੇ ਇਲੈਕਸ਼ਨ ਤੋਂ ਪਹਿਲਾਂ ਕਰਦਾ ਹੈ, ਉਹਦੇ ਤੇ ਕਦੇ ਪੂਰਾ ਨਹੀਂ ਉਤਰਦਾ ਤੇ ਉਹਨੇ ਕਦੇ ਰਿਅਲਾਈਜ਼ ਵੀ ਨਹੀਂ ਕੀਤਾ, ਮਹਿਸੂਸ ਵੀ ਨਹੀਂ ਕੀਤਾ ਕਿ ਹਾਂ ਯਾਰ, ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਤਾਂ ਮੈਂ 5 ਸਾਲ ਬਿਤਾ ਲਏ, ਪਰ ਲੋਕ ਮੇਰੇ ਮੂੰਹ ਵੱਲ ਦੇਖਦੇ ਰਹਿ ਗਏ, ਪ੍ਰੋਟੈਸਟ ਕਰਦੇ ਰਹਿ ਗਏ, ਤਾਂ ਮੈਂ ਵੀ ਉਹਨਾਂ ਵਿੱਚ ਸ਼ਾਮਲ ਹੋ ਗਿਆ ਜੋ ਮੇਰੇ ਤੋਂ ਪਹਿਲਾਂ ਸ਼ਾਮਲ ਹੋਏ। ਆਹ ਹੁਣ ਇੱਕ ਸਰਕਾਰ ਆਪ ਦੀ ਰਾਜ ਕਰ ਰਹੀ ਹੈ ਪੰਜਾਬ ਦੇ ਵਿੱਚ, ਬੇਸ਼ੱਕ ਉਹ ਸਾਡੇ ਆਪਣੇ ਮੁੰਡਿਆਂ ਨੇ ਹੀ ਬਣਾਈ ਹੈ, ਪਰ ਉਹਨਾਂ ਕਿਹਾ ਵੀ ਪਹਿਲੀ ਤਰੀਕ ਨੂੰ ਬੀਬੀਆਂ ਦੇ ਖਾਤੇ 'ਚ 1000 ਰੁਪਇਆ ਆ ਜਾਊਗਾ। ਹੁਣ ਜੇ ਉਹ ਨਹੀਂ ਆ ਰਿਹਾ, ਆਪਾਂ ਸਾਰਿਆਂ ਨੂੰ ਪਤਾ ਹੈ, ਪਰ ਉਹ ਫਿਰ ਵੀ ਇਲੈਕਸ਼ਨਾਂ ਦੇ ਵਿੱਚ ਆ ਰਹੇ ਨੇ ਤੁਹਾਨੂੰ ਕਹਿਣ ਲਈ ਵੀ ਸਾਨੂੰ ਵੋਟਾਂ ਪਾਓ। ਆਹ ਜਿਹੜੀ ਚੀਜ਼ ਹੈ ਕਿਉਂ ਹੈ? ਕਿਉਂਕਿ ਪਹਿਲਾਂ ਵੀ ਜਦੋਂ ਪਹਿਲੀਆਂ ਸਰਕਾਰਾਂ ਨੇ ਜਾਂ ਪਾਰਟੀਆਂ ਨੇ ਸਾਡੇ ਨਾਲ ਧੋਖਾ ਕੀਤਾ, ਅਸੀਂ ਫਿਰ ਉਹਨਾਂ ਨੂੰ ਹੀ ਵੋਟ ਪਾਉਂਦੇ ਰਹੇ। ਆਹੀ ਆਪ ਵਾਲਿਆਂ ਨੂੰ ਲੱਗਦਾ ਹੈ ਵੀ ਜੇ ਬਾਦਲ ਇਹਨਾਂ ਨਾਲ ਧੱਕਾ ਕਰਦਾ ਰਿਹਾ, ਇਹ ਬਾਦਲ ਨੂੰ ਵੋਟ ਪਾਉਂਦੇ ਰਹੇ। ਜੇ ਕਾਂਗਰਸ ਨਾਲ ਧੱਕਾ ਕਰਦੀ ਰਹੀ, ਇਹ ਕਾਂਗਰਸ ਨੂੰ ਵੋਟ ਪਾਉਂਦੇ ਰਹੇ। ਬੀਜੇਪੀ ਬਾਦਲ ਨਾਲ ਰਲ ਕੇ ਰਾਜ ਕਰਕੇ ਉਹੀ ਕੁਝ ਕਰਦੀ ਰਹੀ ਜੋ ਬਾਦਲ ਕਰਦਾ ਸੀ, ਪਰ ਇਹ ਫਿਰ ਵੀ ਉਹਨਾਂ ਨੂੰ ਵੋਟ ਪਾਉਂਦੇ ਰਹੇ। ਆਪ ਵੀ ਉਹਨਾਂ ਪੂਰਨਿਆਂ ਤੇ ਚੱਲੀ ਹੈ ਜੋ ਪਹਿਲਾਂ ਇਹਨਾਂ ਤਿੰਨਾਂ ਧਿਰਾਂ ਨੇ ਕਰਕੇ ਦਿਖਾਇਆ ਸਾਨੂੰ। ਅਸੀਂ ਇਸ ਸਾਰੀ ਗੱਲ ਦੇ ਵਿੱਚ ਅਚੇਤ ਰੂਪ 'ਚ ਦੋਸ਼ੀ ਹਾਂ। ਸੁਚੇਤ ਰੂਪ 'ਚ ਤਾਂ ਅਸੀਂ ਕਹਿੰਦੇ ਹਾਂ ਨਾ, ਅਸੀਂ ਹੁਣ ਇਹਨੂੰ ਹਰਾ ਦਾਂਗੇ, ਪਰ ਜਿਤਾਉਂਦੇ ਕਿਹਨੂੰ ਆ? ਜੇ ਇੱਕ ਨੂੰ ਹਰਾਉਂਦੇ ਆ, ਜਿਤਾਉਂਦੇ ਕਿਹਨੂੰ ਆ, ਇਹ ਵੀ ਤਾਂ ਧਿਆਨ ਕਰਨਾ ਚਾਹੀਦਾ ਹੈ। ਪਰ ਅਸੀਂ ਇਹ ਧਿਆਨ ਕਦੇ ਨਹੀਂ ਕੀਤਾ। ਉਦਾਹਰਨ ਦੇ ਤੌਰ ਤੇ 78 ਚ ਬਾਦਲ ਨੇ ਸਿੱਖ ਮਰਵਾਏ ਦਰਬਾਰ ਸਾਹਿਬ ਦੇ ਨੇੜੇ ਅੰਮ੍ਰਿਤਸਰ, ਵਿਸਾਖੀ ਵਾਲੇ ਦਿਨ ਕੱਢ ਕੇ ਦੇਖ ਲਿਓ, ਬੱਚੇ ਕੱਢ ਕੇ ਦਿਖਾ ਦੇਣਗੇ। ਚੀਫ ਮਿਨਿਸਟਰ ਬਾਦਲ ਹੈ, 13 ਸਿੱਖ ਸ਼ਹੀਦੀ ਪਾ ਕੇ ਪਏ ਨੇ ਸੜਕ ਤੇ, ਅੱਜ 47 ਸਾਲ ਹੋ ਗਏ, ਇੱਕ ਵੀ ਬੰਦੇ ਨੂੰ 1 ਘੰਟੇ ਦੀ ਵੀ ਸਜ਼ਾ ਨਹੀਂ ਹੋਈ। ਫਿਰ ਉਹਨਾਂ 13 ਦਾ ਕਤਲ ਕੌਣ ਕਰ ਗਿਆ? ਅੱਜ ਵੀ ਸਵਾਲ ਖੜ੍ਹਾ ਹੈ ਤੇ ਸਰਕਾਰ ਬਾਦਲ ਦੀ। ਹੁਣ ਜੇ ਬਾਦਲ ਨੂੰ ਅਸੀਂ ਪੰਜਾਬ ਦੇ ਲੋਕ ਉਦੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਵੀ ਠੀਕ ਹੈ, ਤੂੰ ਸਾਡੇ ਮਾਰਤੇ, ਉਹਨਾਂ ਦਾ ਕੇਸ ਨਹੀਂ ਚਲਾਇਆ, ਵਿਰੋਧੀ ਸਾਰੇ ਬਰੀ ਹੋ ਗਏ, ਅੱਜ ਤੋਂ ਬਾਅਦ ਤੂੰ ਆਈਂ ਪੰਜਾਬ 'ਚ, ਤੈਨੂੰ ਵੋਟ ਪਾ ਕੇ ਦਿਖਾਵਾਂਗੇ ਤੂੰ ਕਿਵੇਂ ਐਡਾ ਵੱਡਾ ਜੁਰਮ ਕੀਤਾ ਹੈ। ਪਰ ਇਹ ਹੋਇਆ ਨਹੀਂ। ਹੋਇਆ ਇਹ ਹੈ ਕਿ ਉਸ ਤੋਂ ਬਾਅਦ ਵੀ ਤਿੰਨ ਵਾਰ ਉਸੇ ਬਾਦਲ ਨੂੰ ਚੀਫ ਮਿਨਿਸਟਰ ਬਣਾਇਆ ਇਸ ਪੰਜਾਬ ਨੇ। ਫਿਰ ਅਗਲੇ ਗਲਤੀਆਂ ਕਿਉਂ ਨਹੀਂ ਕਰਨਗੇ? ਫਿਰ ਆ ਗਈ ਕਾਂਗਰਸ, ਦਰਬਾਰ ਸਾਹਿਬ ਢਾਤਾ, ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਕਰਤਾ, ਦਿੱਲੀ ਸਾਡਾ ਕਤਲੇਆਮ ਕਰਾਤਾ, ਪਰ ਅਸੀਂ ਪੰਜਾਬ ਦੇ ਲੋਕਾਂ ਨੇ ਫਿਰ ਕਾਂਗਰਸ ਨੂੰ ਹੀ ਜਿਤਾਤਾ। ਵੋਟਾਂ ਬਾਦਲਾਂ ਨੂੰ ਵੀ ਪਾਤੀਆਂ, ਕਾਂਗਰਸ ਨੂੰ ਵੀ ਪਾਤੀਆਂ। ਆ ਰਾਣੀ ਸਾਹਿਬ ਅੱਜ ਸਾਡੀਆਂ ਤੁਹਾਡੀਆਂ ਵੋਟਾਂ ਲੈ ਕੇ ਅੱਜ ਦੂਜੀ ਪਾਰਟੀ ਚਲੇ ਗਏ। ਪਰ 20 ਸਾਲ ਆਪਾਂ ਨੇ ਬਣਾਇਆ ਕਿਉਂ? ਜੇ ਪਹਿਲੇ 5 ਸਾਲ 'ਚ ਉਹਨੇ ਕੰਮ ਨਹੀਂ ਕੀਤਾ, ਅੱਗੇ ਫਿਰ 5 ਸਾਲ, ਫਿਰ 5 ਸਾਲ, ਫਿਰ 5, 20 ਸਾਲ, ਜਦੋਂ 6 ਸਾਲ ਉਹ ਮਿਨਿਸਟਰ ਰਹੇ ਨੇ ਸੈਂਟਰ ਦੇ, ਦੱਸੋ ਪਟਿਆਲੇ ਕਿਹੜਾ? ਚਲੋ ਮੈਨੂੰ ਤਾਂ ਦੁੱਖ ਹੈ ਵੀ ਉਹਨਾਂ ਨੇ ਦਰਬਾਰ ਸਾਹਿਬ ਢਾਹਣ ਵਾਲੀ ਧਿਰ ਵੱਲੋਂ ਇਲੈਕਸ਼ਨਾਂ ਲੜੀਆਂ, ਪਰ ਵੋਟਾਂ ਤਾਂ ਪਾਈਆਂ ਨਾ। ਮੈਨੂੰ ਤਾਂ ਇਹ ਦੁੱਖ ਹੈ। ਪਰ ਹੋ ਸਕਦਾ ਲੋਕਾਂ ਨੂੰ ਇਹ ਹੋਵੇ ਵੀ ਪਟਿਆਲੇ ਦੇ ਕੰਮ ਬੜੇ ਕਰਤੇ ਜੀ, ਤਾਂ ਅਸੀਂ ਵੋਟਾਂ ਪਾਈਆਂ। ਮੈਨੂੰ ਦੱਸੋ, ਪਟਿਆਲੇ 'ਚ ਕਿਹੜਾ ਸੈਂਟਰ ਦਾ ਪ੍ਰੋਜੈਕਟ ਆਇਆ ਹੈ, ਜਿਹੜਾ ਕਿਸੇ MP ਨੇ ਜਾਂ ਮਿਨਿਸਟਰ ਨੇ ਲਿਆਉਣਾ ਹੁੰਦਾ ਹੈ? ਕਿਹੜੀ ਉਹ ਵੀਡੀਓ ਤੁਸੀਂ ਦੇਖ ਲਈ ਪੰਜਾਬ ਦੇ ਲੋਕਾਂ ਨੇ, ਪਟਿਆਲੇ ਦੇ ਲੋਕਾਂ ਨੇ, ਜਿੱਥੇ ਪਰਨੀਤ ਕੌਰ ਪਾਰਲੀਮੈਂਟ ਜਾ ਕੇ ਪਟਿਆਲੇ ਦੀ ਗੱਲ ਕਰ ਰਹੀ ਹੈ? ਉਹ ਇੱਕ ਵੀਡੀਓ ਦਿਖਾ ਦਿਓ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਨੂੰ ਕੇਵਲ 1.5 ਸਾਲ ਲਈ ਚੁਣਿਆ ਹੈ ਤੇ ਅੱਜ ਵੀਡੀਓ ਕੱਢ ਕੇ ਦੇਖ ਲਓ, ਉਹਨੇ ਕਿਹਾ ਵੀ ਮੂਸੇ ਵਾਲੇ ਦਾ ਕਤਲ ਕਿਉਂ ਹੋਇਆ, ਦੀਪ ਸਿੱਧੂ ਦਾ ਕਤਲ ਕਿਉਂ ਹੋਇਆ, ਅਵਤਾਰ ਸਿੰਘ ਖੰਡੇ ਦਾ ਕਤਲ ਕਿਉਂ ਹੋਇਆ, ਹਰਦੀਪ ਸਿੰਘ ਨਿੱਝਰ ਦਾ ਕਤਲ ਕਿਉਂ ਹੋਇਆ, ਪਰਮਜੀਤ ਸਿੰਘ ਪੰਜਵੜ ਦਾ ਕਤਲ ਕਿਉਂ ਹੋਇਆ। ਇਹ ਪਿਛਲੇ 2 ਸਾਲ ਦੀ ਕਹਾਣੀ ਹੈ, ਜਿਹਨੂੰ ਤੁਸੀਂ 1.5 ਸਾਲ ਵਾਸਤੇ ਪੰਜਾਬ ਨੇ MP ਬਣਾਇਆ, ਉਹ ਸਾਰੀਆਂ ਗੱਲਾਂ ਪਾਰਲੀਮੈਂਟ 'ਚ ਕਰ ਆਇਆ, ਜਿਨ੍ਹਾਂ ਨੂੰ 20-20 ਸਾਲ ਤੋਂ ਬਣਾ ਰਹੇ ਹੋ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਕਦੋਂ ਬਾਦਲ ਬੋਲੇ ਨੇ ਪਾਰਲੀਮੈਂਟ 'ਚ ਬੈਠ ਕੇ? ਸੋ ਇਹ ਸਾਰੀਆਂ ਗੱਲਾਂ ਦਾ ਖਮਿਆਜਾ ਸਾਨੂੰ ਹੀ ਭੁਗਤਣਾ ਪਏਗਾ, ਕਿਉਂਕਿ ਅਸੀਂ ਮਰਜ਼ ਨੂੰ ਸਮਝਦਿਆਂ ਹੋਇਆਂ ਵੀ ਇਲਾਜ ਨਹੀਂ ਕੀਤਾ। ਇਹਨਾਂ ਲੋਕਾਂ ਦਾ ਇਲਾਜ ਕੇਵਲ ਇੱਕ ਹੈ ਕਿ ਇਹਨਾਂ ਨੂੰ ਵੋਟਾਂ ਨਾ ਪਾਈਆਂ ਜਾਣ, ਫਿਰ ਤਾਂ ਇਹ ਸਿੱਧੇ ਹੋ ਕੇ ਤੁਰਨਗੇ। ਪਰ ਜੇ ਇਹ ਗੁਨਾਹ ਕਰੀ ਜਾਣ, ਅਸੀਂ ਵੋਟ ਪਾਈ ਜਾਈਏ, ਫਿਰ ਉਹ ਕਿਉਂ ਸੰਭਲਣਗੇ? ਕਿਉਂਕਿ ਜਿਹੜੀ ਦਿੱਲੀ ਦੀ ਹਕੂਮਤ ਹੈ, ਇੰਡੀਅਨ ਸਟੇਟ ਹੈ, ਇਹ ਪੰਜਾਬ ਨਾਲ, ਖਾਸ ਕਰ ਸਿੱਖਾਂ ਨਾਲ ਧੱਕਾ ਕਰਨ ਦੇ ਵਿੱਚ ਆਪਣਾ ਗੁਣ ਮਹਿਸੂਸ ਕਰਦੀ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨਾ, ਤੁਸੀਂ ਆਪਸ ਵਿੱਚ ਡਿਸਕਸ ਕਰਿਓ। 84 'ਚ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਸਿੱਖਾਂ ਦਾ ਦਿੱਲੀ 'ਚ ਕਤਲੇਆਮ ਹੋਇਆ। ਤੁਸੀਂ ਉਸ ਸਾਲ ਦੀਆਂ ਵੋਟਾਂ ਦਾ ਰਿਜ਼ਲਟ ਕੱਢ ਕੇ ਦੇਖੋ, ਕਾਂਗਰਸ ਨੂੰ 75 ਸਾਲ 'ਚ ਸਭ ਤੋਂ ਜ਼ਿਆਦਾ ਵੋਟਾਂ ਉਦੋਂ ਪਈਆਂ ਜਦੋਂ ਉਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸਾਰੇ ਦੇਸ਼ 'ਚ। ਅਗਲੇ ਫਿਰ ਸਾਡਾ ਕਤਲ ਕਿਉਂ ਨਹੀਂ ਕਰਨਗੇ? ਵੀ ਇਹਨਾਂ ਨੂੰ ਮਾਰ ਕੇ ਘੱਟ ਗਿਣਤੀਆਂ ਨੂੰ ਤਾਂ ਵੋਟਾਂ ਹੀ ਬਹੁਤ ਮਿਲਦੀਆਂ ਨੇ। ਆਹੀ ਮੁਸਲਮਾਨਾਂ ਨਾਲ ਹੋਇਆ, ਗੁਜਰਾਤ 'ਚ ਉਹਨਾਂ ਦਾ ਕਤਲੇਆਮ ਹੋਇਆ ਤੇ ਮੋਦੀ ਉੱਥੋਂ ਜਿੱਤਿਆ, ਤਿੰਨ ਵਾਰ ਚੀਫ ਮਿਨਿਸਟਰ ਬਣਿਆ, ਹੁਣ ਦੋ ਵਾਰ ਪ੍ਰਾਈਮ ਮਿਨਿਸਟਰ ਬਣ ਚੁੱਕਾ ਹੈ। ਜੇ ਮੁਸਲਮਾਨਾਂ ਦੀ ਘੱਟ ਗਿਣਤੀ ਮਾਰ ਕੇ ਇਹਨਾਂ ਨੂੰ ਵੋਟਾਂ ਮਿਲਦੀਆਂ ਨੇ, ਜੇ ਸਿੱਖਾਂ ਨੂੰ ਮਾਰ ਕੇ ਵੋਟਾਂ ਮਿਲਦੀਆਂ ਨੇ, ਫਿਰ ਇਹ ਤਾਂ ਸਿੱਖਾਂ ਨੇ ਸੋਚਣਾ ਹੈ, ਤਾਂ ਮੁਸਲਮਾਨਾਂ ਨੇ ਸੋਚਣਾ ਹੈ ਵੀ ਅਸੀਂ ਆਪਣੀ ਹੋਂਦ ਬਚਾਉਣ ਵਾਸਤੇ ਕਰੀਏ ਕੀ। ਅਸੀਂ ਤਾਂ ਉਹ ਵੀ ਨਹੀਂ ਕਰ ਰਹੇ ਜੋ ਸਾਨੂੰ ਕਰਨਾ ਚਾਹੀਦਾ, ਘੱਟੋ ਘੱਟ ਇਹਨਾਂ ਨੂੰ ਵੋਟਾਂ ਤਾਂ ਨਾ ਪਾਈਏ। ਸੋ ਮੇਰੀ ਬੇਨਤੀ ਹੈ, ਅੱਜ ਬਾਦਲਾਂ ਨੇ, ਕਾਂਗਰਸ ਨੇ, ਖਾਸ ਕਰਕੇ ਮੈਂ ਬਾਦਲਾਂ ਨੂੰ ਕਹੂੰਗਾ, ਖਡੂਰ ਸਾਹਿਬ ਉਹਨਾਂ ਨੇ ਆਪਣਾ ਚਿਹਰਾ ਫਿਰ ਨੰਗਾ ਕੀਤਾ ਹੈ। ਇਹ ਹੁਣ ਤੁਹਾਨੂੰ ਤੇ ਪੰਜਾਬ ਦੇ ਲੋਕਾਂ ਨੂੰ ਸਮਝਣਾ ਪਊਗਾ ਕਿ ਅੱਜ ਕੌਮ ਇੱਕ ਫੈਸਲਾ ਕਰ ਬੈਠੀ ਹੈ ਕਿ ਜੇ ਸਰਕਾਰ ਧੱਕਾ ਕਰ ਰਹੀ ਹੈ ਤੇ ਕੀਤਾ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਜਾਂ ਡਿਬਰੂਗੜ੍ਹ ਜੇਲ੍ਹ ਭੇਜਿਆ ਹੈ, ਉਹਦਾ ਜਵਾਬ ਦੇਣ ਵਾਸਤੇ ਉਹ ਇਲੈਕਸ਼ਨਾਂ 'ਚ ਖੜੇ ਨੇ ਤੇ ਪੰਜਾਬ ਉਹਨਾਂ ਨੂੰ ਵੋਟਾਂ ਪਾਉਣਾ ਚਾਹੁੰਦਾ ਹੈ ਖਡੂਰ ਸਾਹਿਬ। ਪਰ ਬਾਦਲਾਂ ਨੇ ਉਹਨਾਂ ਦੀਆਂ ਵੋਟਾਂ ਘਟਾਉਣ ਵਾਸਤੇ ਵਿਰਸਾ ਸਿੰਘ ਵਲਟੋਹਾ ਖੜਾ ਕਰਤਾ। ਇਹ ਹੁਣ ਆਪਾਂ ਸੋਚੀਏ, ਪੰਜਾਬ ਸੋਚੇ, ਸਿੱਖ ਕੌਮ ਸੋਚੇ ਕਿ ਬਾਦਲਾਂ ਦੀ 40-45 ਸਾਲ ਤੋਂ ਚੱਲੀ ਆ ਰਹੀ ਗਦਾਰੀ ਅੱਜ ਵੀ ਸਾਹਮਣੇ ਹੈ। ਅੱਜ ਉਹਨਾਂ ਨੂੰ ਸਾਰੇ ਪੰਜਾਬ 'ਚ ਹਰਾਉਣਾ ਹੈ ਕਿ ਜਿਤਾਉਣਾ ਹੈ? ਇਹ ਗੱਲ ਤਾਂ ਉਹ ਹੋਈ ਕਿ ਕੱਲ ਔਰੰਗਜ਼ੇਬ ਵੀ ਆ ਕੇ ਖੜ ਜੂਗਾ ਤੇ ਪੰਜਾਬ ਦੇ ਲੋਕ, ਸਿੱਖ ਲੋਕ ਉਹਨੂੰ ਵੋਟਾਂ ਪਾਉਣਗੇ। ਬੇਸ਼ੱਕ ਤੁਹਾਨੂੰ ਇਹ ਗੱਲ ਚੰਗੀ ਨਾ ਲੱਗੇ, ਜਿਨ੍ਹਾਂ ਨੇ ਔਰੰਗਜ਼ੇਬ ਵਰਗੇ ਕੰਮ ਕੀਤੇ, ਜੇ ਆਪਾਂ ਉਹਨਾਂ ਨੂੰ ਵੋਟਾਂ ਪਾਈਆਂ ਨੇ ਤਾਂ ਫਿਰ ਔਰੰਗਜ਼ੇਬ ਵੀ ਕਹੂਗਾ, ਮੈਂ ਕਿਉਂ ਮਾੜਾ ਬਈ, ਮੈਂ ਵੀ ਤਾਂ ਤੁਹਾਨੂੰ ਕਤਲ ਹੀ ਕੀਤਾ ਹੈ, ਤੁਹਾਡੇ ਗੁਰੂ ਨੂੰ ਸ਼ਹੀਦ ਕੀਤਾ ਹੈ, ਤਾਂ ਆਹ ਬਾਦਲ ਹੋਣੀ ਤੁਹਾਨੂੰ ਕੀ ਕਰਦੇ ਰਹੇ ਨੇ? ਤੁਸੀਂ ਉਹਨਾਂ ਨੂੰ ਵੋਟਾਂ ਪਾ ਸਕਦੇ ਹੋ, ਮੈਨੂੰ ਕਿਉਂ ਨਹੀਂ ਪਾਉਂਦੇ? ਇਹ ਸਵਾਲ ਖੜਾ ਸਾਡੀ ਕੌਮ ਦੇ ਅੱਗੇ, ਪੰਜਾਬ ਦੇ ਅੱਗੇ। ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਹੈ, ਅੱਜ ਨੌਜਵਾਨ 2 ਸਾਲ ਪਹਿਲਾਂ ਕੀਤੀ ਗਲਤੀ ਨੂੰ ਭੁੱਲ ਕੇ ShiromaniAkaliDalAmritsar ਦੇ ਹਿੱਸੇ 'ਚ ਆ ਚੁੱਕਾ ਹੈ।
ਅੱਜ ਪੰਜਾਬ ਪਟਿਆਲੇ ਦੀਆਂ ਮੈਂ 250 ਤੋਂ ਜ਼ਿਆਦਾ ਮੀਟਿੰਗਾਂ ਕਰ ਚੁੱਕਾ ਤੁਹਾਡੇ ਵਾਂਗ, ਜਿੱਥੇ ਹੁਣ ਜਿਵੇਂ ਹੁਣ ਮੈਂ ਤੁਹਾਡੇ ਨਾਲ ਕਰ ਰਿਹਾ। ਕਿਸੇ ਇੱਕ ਥਾਂ ਤੋਂ ਵੀ ਮੈਨੂੰ ਰਿਸਪੌਂਸ ਇਹੋ ਜਿਹਾ ਨਹੀਂ ਮਿਲਿਆ ਜਿਹੋ ਜਿਹਾ ਮੈਨੂੰ ਪਹਿਲਾਂ ਮਿਲਦਾ ਸੀ। ਬੱਚਿਆਂ ਨੇ ਆ ਕੇ, ਦੋ ਤਿੰਨ ਬੱਚਿਆਂ ਨੇ, ਮੁੰਡਿਆਂ ਨੇ ਮੇਰੇ ਕੋਲ ਰੋ ਕੇ ਵੀ ਕਿਹਾ ਕਿ ਅਸੀਂ ਸੋਚਦੇ ਹਾਂ ਕਿ ਅਸੀਂ ਇੰਨੀ ਵੱਡੀ ਗਲਤੀ ਕੀਤੀ ਕਿਉਂ, ਸਾਨੂੰ ਸਿਮਰਨਜੀਤ ਸਿੰਘ ਮਾਨ ਕਿਉਂ ਨਹੀਂ ਦਿਸਿਆ, ਅਸੀਂ ਆਪ ਨੂੰ ਕਿਉਂ ਜਿਤਾਇਆ? ਜੇ ਅਸੀਂ ਤਿੰਨਾਂ ਨੂੰ ਨਕਾਰਨਾ ਸੀ ਤਾਂ ਅਸੀਂ ਮਾਨ ਜਿਤਾ ਦਿੰਦੇ, ਜਿਹੜਾ 45 ਸਾਲ ਤੋਂ ਨਾ ਝੁਕਿਆ ਹੈ, ਨਾ ਡਰਿਆ ਹੈ, ਨਾ ਰੁਕਿਆ, ਘਰੇ ਬੈਠਿਆ ਹੈ। ਸੋ ਹੋਰ ਆਪਾਂ ਚਾਹੁੰਦੇ ਕੀ ਹਾਂ? ਜਿਹੜਾ ਤੁਹਾਡੀ ਇੱਥੇ ਵੀ ਰੱਖਿਆ ਕਰ ਰਿਹਾ ਹੈ ਤੇ ਵਿਦੇਸ਼ਾਂ 'ਚ ਸਾਡਾ ਬੱਚਾ ਚਲਾ ਜਾਂਦਾ ਹੈ, ਉਹਨੂੰ ਵੀ ਚਿੱਠੀ ਸਿਮਰਨਜੀਤ ਸਿੰਘ ਮਾਨ ਹੀ ਦੇ ਸਕਦਾ ਹੈ। ਇਹ ਵੀ ਇੱਕ ਸੱਚ ਹੈ। ਸੋ ਜਿਹਨੂੰ ਪੰਜਾਬ ਨੇ ਵੋਟਾਂ ਨਹੀਂ ਪਾਈਆਂ, ਉਹਨੇ ਪੰਜਾਬ ਨਾਲ ਖੜਨ ਦਾ 40 ਸਾਲ ਦਾ ਰਿਕਾਰਡ ਬਣਾਇਆ ਹੈ। ਇਹ ਹੁਣ ਪੰਜਾਬ ਸੋਚੇ, ਇਹ ਹੁਣ ਕੌਮ ਸੋਚੇ, ਸਿੱਖ ਸੋਚਣ ਕਿ ਸਿਮਰਨਜੀਤ ਸਿੰਘ ਮਾਨ ਦੀ ਧਿਰ। ਅੱਜ ਇਹ ਵੀ ਤੁਹਾਨੂੰ ਬੇਨਤੀ ਕਰ ਚੱਲਿਆ ਕਿ ਅੱਜ 13 ਥਾਂ ਤੇ ਅਸੀਂ ਆਪਣੇ ਬੰਦੇ ਖੜੇ ਕਰਤੇ ਸਾਰੇ ਪੰਜਾਬ 'ਚ। ਇੱਕ ਥਾਂ ਤੇ ਸਾਡਾ ਚੋਣ ਨਿਸ਼ਾਨ ਮਾਈਕ ਹੈ, ਖਡੂਰ ਸਾਹਿਬ। ਬਾਕੀ 12 ਥਾਂ ਤੇ ਮੇਰੀਓ ਭੈਣੋ, ਭਰਾਓ, ਮੇਰੇ ਬੱਚੇ ਬੱਚਿਓ, 13 12 ਥਾਂ ਤੇ ਬਾਲਟੀ ਹੈ, ਚੋਣ ਨਿਸ਼ਾਨ ਬਾਲਟੀ ਹੈ। ਜਿਸ ਤਰ੍ਹਾਂ ਮੇਰਾ ਹੈ, ਉਸ ਤਰ੍ਹਾਂ ਹੀ ਸਿਮਰਨਜੀਤ ਸਿੰਘ ਮਾਨ ਦਾ ਹੈ, ਉਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਛੰਦੜੇ ਦਾ ਹੈ, ਉਸੇ ਤਰ੍ਹਾਂ ਲੱਖੇ ਸਿਧਾਣੇ ਦਾ ਹੈ, ਉਸੇ ਤਰ੍ਹਾਂ ਮਤਲਬ ਕਿ ਇਮਾਨ ਸਿੰਘ ਮਾਨ ਦਾ ਹੈ। ਸਾਰੇ ਅਸੀਂ 12 ਥਾਵਾਂ ਤੇ ਬਾਲਟੀ ਦੇ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਹਾਂ। ਤੁਸੀਂ ਹੁਣ ਕਿਰਪਾ ਕਰਕੇ ਸਾਰੀਆਂ ਗੱਲਾਂ ਦੀ ਵਿਚਾਰ ਕਰਕੇ ਪਿਛਲਾ ਸਾਰਾ ਰਿਕਾਰਡ ਆਪਾਂ ਪਰਾਂ ਕਰੀਏ, ਆਪਾਂ ਆਪਣੇ ਮਤ ਦਾ ਦਾਨ ਕਰੀਏ। ਆਮ ਤੌਰ ਤੇ ਕਿਹਾ ਜਾਂਦਾ ਮਤਦਾਨ, ਅਕਲ ਦਾ ਦਾਨ। ਹੁਣ ਪਤਾ ਲੱਗੂਗਾ ਆਪਾਂ ਨੂੰ ਜਦੋਂ ਆਪਾਂ ਸਾਰੀਆਂ ਗੱਲਾਂ ਨੂੰ ਜਾਣਗੇ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇੱਕ ਘੰਟੇ 'ਚ ਸਾਰੇ ਸੰਸਾਰ 'ਚ ਰਾਏ ਬਣ ਸਕਦੀ ਹੈ ਜੇ ਆਪਾਂ ਰਾਏ ਬਣਾਉਣਾ ਚਾਹੀਏ ਤਾਂ। ਸਾਰਿਆਂ ਕੋਲ ਆਪਣੇ ਆਪਣੇ WhatsApp groups ਨੇ, ਸਾਰਿਆਂ ਕੋਲ Facebook, Instagram ਨੇ, YouTube ਦੇਖਦੇ ਹੋ ਤੁਸੀਂ, ਇਕੱਠੇ ਹੋ ਸਕਦੇ ਹੋ, ਮੈਸੇਜਿਸ ਕਰ ਸਕਦੇ ਹੋ। ਸੋ ਅੱਜ ਤੋਂ ਹੀ ਜੇ ਤੁਹਾਨੂੰ ਲੱਗਿਆ ਕਿ ਪੰਜਾਬ ਪੱਖੀ ਸਿਆਸਤ ਆਪਾਂ ਨੇ ਖੜੀ ਕਰਨੀ ਹੈ, ਤਾਂ ਤੁਸੀਂ ਬਾਲਟੀ ਦੇ ਨਿਸ਼ਾਨ ਨੂੰ ਇੱਕ ਵਾਰ ਪੰਜਾਬ ਨੂੰ ਜਾ ਕੇ ਪਾਰਲੀਮੈਂਟ 'ਚ ਖੜਾਓ, ਫਿਰ ਉਹਦੇ ਰਿਜ਼ਲਟ ਆਪਣੇ ਸਾਹਮਣੇ ਆਉਣਗੇ। ਜਿਹੜੇ 40-45 ਸਾਲ ਤੋਂ ਅਸੀਂ ਸਿਰੜ ਨਿਭਾ ਰਹੇ ਹਾਂ, ਉਹ ਸਿਰੜ ਦਾ ਰਿਜ਼ਲਟ ਅਸੀਂ ਪਾਰਲੀਮੈਂਟ 'ਚ ਤੁਹਾਨੂੰ ਦੇਵਾਂਗੇ, ਜਿਵੇਂ ਸਿਮਰਨਜੀਤ ਸਿੰਘ ਮਾਨ 1.5 ਸਾਲ ਤੋਂ, 2 ਸਾਲ ਤੋਂ ਦੇ ਰਹੇ ਨੇ। ਸੋ ਮੇਰੀ ਇੱਥੇ ਹੀ ਬੇਨਤੀ ਖਤਮ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਆਏ ਹੋ, ਮੈਨੂੰ ਸੁਣਿਆ। ਇੰਨੀ ਗਰਮੀ ਦੇ ਵਿੱਚ ਬੱਚੇ ਵੀ ਆਏ ਨੇ, ਮੇਰੀਆਂ ਭੈਣਾਂ ਬੱਚੀਆਂ ਵੀ ਆਈਆਂ ਨੇ, ਮੇਰੇ ਬੱਚੇ ਵੀ ਆਏ ਨੇ, ਭਰਾ ਵੀ ਆਏ ਨੇ। ਸਾਰਿਆਂ ਦਾ ਧੰਨਵਾਦ। ਜਿਨ੍ਹਾਂ ਨੇ ਇੱਥੇ ਇੰਤਜ਼ਾਮ ਕਰਕੇ ਮੈਨੂੰ ਤੁਹਾਡੇ ਦਰਸ਼ਨ ਕਰਾਏ ਨੇ, ਉਹਨਾਂ ਦਾ ਉਚੇਚਾ ਧੰਨਵਾਦ, ਸਾਰਿਆਂ ਦਾ ਧੰਨਵਾਦ। ਸੋਚੋ, ਵਿਚਾਰੋ ਤੇ ਉਦੋਂ ਬਾਅਦ ਵੋਟ ਪਾਓ। ਵਾਹਿਗੁਰੂ ਜੀ ਕਾ ਖਾਲਸਾ।